ਦੋਸਤੋ, ਆਪਾਂ ਖੜੇ ਆ ਖਨੋਰੀ ਬਾਰਡਰ ਤੇ ਜੀ। ਅੱਜ ਜਿਹੜਾ ਸਰਦਾਰ ਜਗਜੀਤ ਸਿੰਘ ਨੇ ਮਰਨ ਵਰਤ ਤੇ ਬੈਠਣਾ ਸੀ, ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜੀ ਬਹੁਤ ਘਿਨਾਉਣੀ ਹਰਕਤ ਕੀਤੀ ਗਈ ਹੈ ਜੀ। ਰਾਤ 2 ਵਜੇ ਤੋਂ ਲੈ ਕੇ 3 ਵਜੇ ਦੇ ਤੱਕ ਜੀ ਜਿਹੜਾ ਮਿੰਟਾਂ ਸਕਿੰਟਾਂ ਦੀ ਖੇਡ ਖੇਡੀ ਗਈ ਹੈ ਜੀ, ਤੇ ਡੱਲੇਵਾਲ ਸਾਹਿਬ ਨੂੰ ਲੈ ਗਿਆ ਗ੍ਰਿਫਤਾਰ ਕਰਕੇ ਜੀ। ਤੇ ਬਾਕੀ ਆਜੋ ਤੁਹਾਨੂੰ ਦਿਖਾਉਣੇ ਆ ਇੱਥੇ ਕਿਸਾਨ ਜਿਹੜੇ ਬੈਠੇ ਆ ਜੀ। ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਟੈਂਟ ਆ ਜੀ। ਤੇ ਆਜੋ ਤੁਹਾਨੂੰ ਹੋਰ ਵੀ ਜਿਹੜੇ ਇੱਥੇ ਕਿਸਾਨ ਵੀਰ ਆ, ਜਿਹੜੇ ਸਾਡੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਇੱਥੇ ਵੀਰ ਪਹੁੰਚੇ ਆ, ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲੈਨੇ ਆ ਜੀ। ਦੇਖੋ ਇੱਧਰ ਵੀਰ ਸਾਡੇ ਸਿੱਧੂਪੁਰ ਜਥੇਬੰਦੀ ਦੇ ਲੱਗੇ ਝੰਡੇ ਜੀ, ਟਰੈਕਟਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਧੂਪੁਰ ਜਥੇਬੰਦੀ ਦੇ ਕਿਸਾਨ ਇੱਥੇ ਪਹੁੰਚ ਰਹੇ ਆ ਜੀ। ਤੇ ਬਾਕੀ ਆਜੋ ਆਪਾਂ ਸਾਰੀ ਗੱਲਬਾਤ ਤੋਂ ਜਾਣੂ ਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਂ ਹੈ, ਕਿਹੜਾ ਪਿੰਡ, ਕਿਹੜਾ ਸ਼ਹਿਰ ਹੈ ਜੀ? ਥੋੜੀ ਜਾਣਕਾਰੀ ਦਿਓ ਜੀ।
ਨਾਮ ਮੇਰਾ ਮੱਖਣ ਸਿੰਘ ਜੀ, ਪਿੰਡ ਲਹਿਰਾ ਗਾਗਾ ਜੀ, ਜ਼ਿਲ੍ਹਾ ਸੰਗਰੂਰ।
ਤੇ ਕੀ ਕਹਿਣਾ ਚਾਹੁੰਦੇ ਆ ਜੀ, ਜਿਹੜਾ ਰਾਤ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਅੱਜ ਮਰਨ ਵਰਤ ਤੇ ਬੈਠਣਾ ਸੀ, ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਹੈ ਜੀ, ਕੀ ਕਹਿਣਾ ਚਾਹੁੰਦੇ ਆ ਜੀ ਇਸ ਬਾਰੇ?
ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਨਿੰਦਣਯੋਗ ਹਰਕਤ ਹੈ ਇਹ। ਇਸ ਤਰ੍ਹਾਂ ਉਹਨਾਂ ਨੂੰ ਹਰਕਤ ਨਹੀਂ ਕਰਨੀ ਚਾਹੀਦੀ ਸੀ ਪ੍ਰਸ਼ਾਸਨ ਨੂੰ। ਜਦੋਂ ਆਪਣਾ ਆਰਾਮ ਨਾਲ ਕਿਸਾਨ ਬੈਠੇ ਨੇ, ਡੱਲੇਵਾਲ ਸਾਹਿਬ ਨੇ ਜੋ ਵੀ ਫੈਸਲਾ ਲਿਆ ਸੀ, ਸਮਝ ਸੋਚ ਕੇ ਲਿਆ ਸੀ, ਪੂਰੇ ਲੋਕਾਂ ਦੀ ਭਲਾਈ ਵਾਸਤੇ ਲਿਆ ਸੀ। ਪ੍ਰਸ਼ਾਸਨ ਨੂੰ ਇਹੋ ਜਿਹੀ ਹਰਕਤ ਨਹੀਂ ਕਰਨੀ ਚਾਹੀਦੀ ਸੀਗੀ। ਬਹਿ ਕੇ ਕੋਈ ਗੱਲਬਾਤ ਦਾ ਹੱਲ ਮੁੱਦਾ ਕੱਢਣੀ ਚਾਹੀਦੀ।
ਕੱਢਣੀ ਚਾਹੀਦਾ।
ਹਾਂਜੀ, ਹਾਂਜੀ।
ਤੇ ਜਿਹੜੇ ਪਿੰਡਾਂ 'ਚ ਕਿਸਾਨ ਬੈਠੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਜੀ?
ਸਾਡਾ ਤਾਂ ਇਹੀ ਹੈ ਵੀ ਜਦੋਂ ਆਪਣੇ ਵਾਸਤੇ ਬੰਦੇ ਨੇ ਮਰਨ ਵਰਤ ਤੇ ਬਹਿ ਗਿਆ, ਆਪਦੇ ਸਰੀਰ ਤੱਕੇ ਲੈ ਗਿਆ, ਇਦੂੰ ਵੱਡੀ ਤਾਂ ਫਿਰ ਕੋਈ ਗੱਲ ਨਹੀਂ।
ਬਿਲਕੁਲ ਜੀ।
ਸਿਰੇ ਲਾਤੀ ਬੰਦੇ ਨੇ ਤਾਂ ਗੱਲ ਉਸਨੇ।
ਬਿਲਕੁਲ ਜੀ।
ਡੱਲੇਵਾਲ ਸਾਹਿਬ ਨੇ ਸਿਰੇ ਲਾਤੀ ਗੱਲ, ਜਦੋਂ ਆਪਣੇ ਮਰਨ ਵਰਤ ਤੇ ਬਹਿ ਗਿਆ, ਸਰੀਰ ਉਹ ਕਰਤਾ ਸਾਰਾ ਕਿਸਾਨਾਂ ਦੇ ਲੇਖੇ ਲਾਤਾ। ਫਿਰ ਹੁਣ ਇਹਨਾਂ ਨੂੰ ਸਮਝਣਾ ਚਾਹੀਦਾ ਪਿੰਡਾਂ 'ਚ ਜਿਹੜੇ ਲੋਕ ਬੈਠੇ ਨੇ।
ਬਿਲਕੁਲ।
ਲੋਕਾਂ ਨੂੰ ਇੱਥੇ ਆਉਣਾ ਚਾਹੀਦਾ।
ਵੱਧ ਤੋਂ ਵੱਧ ਚੱਲ ਕੇ ਲੋਕਾਂ ਨੂੰ ਸਹਿਯੋਗ ਪਾਉਣਾ ਚਾਹੀਦਾ, ਮਦਦ ਵੀ ਕਰਨੀ ਚਾਹੀਦੀ, ਆਉਣਾ ਵੀ ਚਾਹੀਦਾ।
ਬਿਲਕੁਲ ਜੀ।
ਹਾਂਜੀ, ਹਾਂ।
ਤੇ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੱਸੀ ਹੈ ਵੀਰੇ।
ਕਿਹੜਾ ਪਿੰਡ ਹੈ ਜੀ?
ਆਪਣਾ ਲਹਿਰਾ ਗਾਗਾ ਵੀਰੇ, ਪਿੰਡ ਗਾਗਾ ਸਾਡਾ।
ਬਿਲਕੁਲ ਜੀ, ਸਾਰੇ ਇੱਕੇ ਪਿੰਡ ਦੇ ਜੀ?
ਇੱਕੋ ਪਿੰਡ ਦੇ ਆ। ਲੋਕ ਸਾਡੇ ਨਾਲ ਬਹੁਤ ਜੁੜ ਰਹੇ ਨੇ। ਅਸੀਂ ਤਾਂ ਕਹਿਣਾ ਕਿਹੜੇ ਲੋਕ ਆ, ਕਿਹੜੇ ਆਪਣੇ ਭਾਈ ਬੈਠੇ ਨੇ ਪਿੰਡਾਂ ਦੇ ਵਿੱਚ, ਉਹ ਜ਼ਰੂਰ ਆਉਣ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਡੱਲੇ ਸਾਹਿਬ ਨੇ ਬਹੁਤ ਵੱਡਾ ਫੈਸਲਾ ਲੈ ਰੱਖਿਆ, ਆਪਣੇ ਵਾਸਤੇ ਹੀ ਲਿਆ ਵੀਰੇ, ਆਪਣੇ ਕਿਸਾਨਾਂ ਵਾਸਤੇ ਲਿਆ। ਆਪਣਾ ਆਉਣ ਦਾ ਫਰਜ਼ ਬਣਦਾ ਉਰੇ। ਹੁਣ ਘਰੇ ਬੈਠਣ ਦਾ ਕੋਈ ਮਤਲਬ ਨਹੀਂ ਵੀਰ ਜੀ, ਆਉਣ ਦਾ ਜ਼ਰੂਰੀ ਹੈ, ਫਰਜ਼ ਬਣਦਾ ਆਪਣਾ। ਲੋਕ ਜੁੜਨ ਵੱਧ ਤੋਂ ਵੱਧ।
ਬਿਲਕੁਲ ਜੀ, ਬਿਲਕੁਲ।
ਧਰਨਾ ਵੀਰੇ ਸਾਡਾ ਬਹੁਤ ਲੰਬਾ ਹੈ।
ਲੰਬਾ ਹੈ ਜੀ।
ਬਹੁਤ ਚਿਰ ਤੋਂ ਅਸੀਂ ਇੱਥੇ ਹੀ ਬੈਠੇ ਹਾਂ, ਡਟ ਕੇ ਬੈਠੇ ਹਾਂ। ਡੱਲੇਵਾਲ ਸਾਹਿਬ ਨਾਲ ਐਨ ਡਟ ਕੇ ਬੈਠੇ ਹਾਂ, ਅਸੀਂ ਨਾਲ ਰਹਾਂਗੇ। ਕਿੰਨਾ ਚਿਰ ਕਹਿਣਗੇ ਡੱਲੇਵਾਲ ਸਾਹਿਬ, ਜੋ ਵੀ ਫੈਸਲਾ ਲੈਣਗੇ ਸਾਡੇ ਸਿਰ ਮੱਥੇ ਹੈ।
ਸਾਨੂੰ ਸਿਰ
ਬਿਲਕੁਲ ਜੀ। ਤੇ ਸਰਕਾਰ ਜਿਹੜੀ ਚਾਹੁੰਦੀ ਸੀ ਵੀ ਆਪਣਾ ਧਰਨਾ ਕਮਜ਼ੋਰ ਹੋ ਜਾਊਗਾ ਜਾਂ ਕੋਈ ਕਿਸਾਨ ਘੱਟ ਆਉਣਗੇ ਜਾਂ ਕੀ ਕਹੇਗੀ। ਤੁਹਾਡਾ ਛੋਟੇ ਵੀਰ ਕੀ ਨਾਂ ਹੈ ਜੀ?
ਗੁਰਵਿੰਦਰ ਸਿੰਘ ਮੇਰਾ ਨਾਂ ਹੈ ਜੀ, ਪਿੰਡ ਮੇਰਾ ਗਾਗਾ।
ਹਾਂਜੀ।
ਸਰਕਾਰ ਤਾਂ ਹੁਣ ਡਰੀ ਬੈਠੀ ਹੈ ਜੀ। ਜੇ ਆਪਾਂ ਲਾਈਏ ਡੱਲੇਵਾਲ ਸਾਹਿਬ ਨੂੰ ਤਾਂ ਹੀ ਸ਼ਾਮ ਨੂੰ ਅੱਜ ਰਾਤ ਨੂੰ ਲੈ ਗਿਆ ਚੱਕ ਕੇ ਜੀ ਉਹ। ਸਰਕਾਰ ਡਰ ਗਈ, ਹੁਣ ਡਰ ਤਾਂ ਹੈਗਾ, ਪਰ ਅਸੀਂ ਫੇਰ ਵੀ ਜਿਵੇਂ ਸਾਨੂੰ ਕਹਿਣਗੇ ਜੀ ਜਥੇਬੰਦੀ ਦੇ ਲੋਕ, ਅਸੀਂ ਉਵੇਂ ਹੀ ਸਿਰ ਮੱਥੇ ਜੀ ਉਹਨਾਂ ਦੀ।
ਵੀ ਚੜ੍ਹਦੀ ਕਲਾ ਚ ਹੈ ਜੀ।
ਚੜ੍ਹਦੀ ਕਲਾ ਚ ਹੈ ਜੀ।
ਵੀ ਦੱਬਦੇ ਨਹੀਂ।
ਨਾ ਜੀ ਨਾ।
ਜਿਹੜੀ ਸਿੱਧੂਪੁਰ ਇਹ ਆਪਣੀ ਕਿਸਾਨ ਯੂਨੀਅਨ ਬਹੁਤ ਸਾਥ ਹੈ, ਬਹੁਤ ਪਿਆਰ ਨਾਲ ਚੱਲ ਰਹੇ ਲੋਕ, ਸਿਆਣੇ, ਬਿਲਕੁਲ ਸਿਆਣੇ, ਸਮਝਦਾਰ।
ਬਿਲਕੁਲ ਜੀ।
ਸਿੱਖ ਬੰਦੇ ਆ ਜੀ ਸਾਰੇ।
ਗੁਰਸਿੱਖ ਬੰਦੇ। ਸਾਨੂੰ ਡੱਲੇਵਾਲ ਸਾਹਿਬ ਤੇ ਬਹੁਤ ਵੱਡਾ ਮਾਣ ਹੈ। ਜੋ ਫੈਸਲਾ ਲਿਆ, ਉਹ ਸਰਕਾਰ ਨੇ ਕਿ ਜੋ ਕੰਮ ਕਰਿਆ, ਬਹੁਤ ਘਟੀਆ ਹਰਕਤ ਕਰੀ ਹੈ।
ਬਿਲਕੁਲ ਜੀ।
ਇਹ ਜਿਹਾ ਸਰਕਾਰ ਨੂੰ ਫੈਸਲਾ ਨਹੀਂ ਲੈਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਹੱਕ ਨੇ, ਅਸੀਂ ਹੱਕਾਂ ਵਾਸਤੇ ਆਏ ਹਾਂ, ਹੱਕ ਆਪਦਾ ਲੜ ਸਕਦੇ ਹਾਂ, ਅਸੀਂ ਮਰਨ ਵਰਤ ਤੇ ਬਹਿ ਸਕਦੇ ਹਾਂ, ਉਹ ਵੀ ਨਹੀਂ ਸਾਨੂੰ ਬੈਠਣ ਦੇ ਰਹੀ ਸਰਕਾਰ। ਅਸੀਂ ਕਿੱਧਰ ਜਾਵਾਂਗੇ ਦੱਸੋ ਸਾਨੂੰ?
ਬਿਲਕੁਲ ਜੀ।
ਹੈ ਐ ਕਿਸਾਨ ਜੇ ਇਸ ਲੋਟ ਧੱਕਾ ਕਰੀ ਜਾਊਗੀ ਸਰਕਾਰ, ਫਿਰ ਕਿਸਾਨ ਕੀ ਕਰਨਗੇ ਬਾਈ? ਕਿਸਾਨਾਂ ਦਾ ਹੱਕ ਹੈ ਆਪਦਾ, ਹਰੇਕ ਆਪਾਂ ਫੈਸਲਾ ਲੈ ਸਕਦੇ ਹਾਂ ਵੀਰੇ, ਠੀਕ ਹੈ। ਇਹ ਸਰਕਾਰ ਹੁਣ ਥੋੜੀ ਜਿਹੀ ਡਰੀ ਬੈਠੀ ਹੈ, ਇਹਦੇ ਕਰਕੇ ਸਰਕਾਰ ਭਗਵੰਤ ਮਾਨ ਸਾਹਿਬ ਬਿਲਕੁਲ ਜ਼ੀਰੋ ਸਰਕਾਰ ਹੋ ਰਹੀ ਹੈ। ਭਗਵੰਤ ਮਾਨ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਿਹਾ।
ਬਿਲਕੁਲ।
ਸਾਨੂੰ ਦੇਖੋ ਐਤਕੀ ਡੀਏਪੀ ਫਸਲਾਂ ਸਾਡੀਆਂ।
ਹਾਂਜੀ, ਹਾਂਜੀ।
ਕੋਈ ਹੈ?
ਕਿੰਨਾ ਕਿੰਨਾ ਸਮਾਂ ਮੰਡੀਆਂ 'ਚ?
ਘੱਟੋ ਘੱਟ ਵੀਰ ਜੀ 17, ਹਾਂ, ਮੰਡੀਆਂ 'ਚ ਘੱਟੋ ਘੱਟ 15 ਦਿਨ, ਕੋਈ 20 ਦਿਨ। ਇਹ ਕੋਈ ਫੈਸਲਾ ਦੇਖੋ, ਸਾਡਾ ਤਾਂ ਐਤਕੀ ਜੀਰੀਆਂ ਦਾ ਵੀ ਨਹੀਂ ਸਹੀ ਆ ਰਿਹਾ। ਕਿਸੇ ਸਰਕਾਰ ਨਹੀਂ ਕਿਸੇ ਟਾਈਮ ਤੇ ਆਪਦਾ ਨਾ ਡੀਏਪੀ ਨਾ ਸਾਡੀ ਉਹ ਫਸਲ।
ਕਿਤੇ ਵੱਧ।
ਕਿਸਾਨ ਆਪਦਾ ਸਹੀ ਚੱਲ ਰਿਹਾ। ਹੁਣ ਤਾਂ ਸਰਕਾਰਾਂ ਦੀਆਂ ਕਮੀਆਂ ਨੇ, ਸਭ ਤੋਂ ਵੱਧ ਸਰਕਾਰ ਦੀ ਇਹ ਕਮੀ ਹੈ।
ਕਦੀ ਪਹਿਲਾਂ ਇਹੋ ਜਿਹਾ ਹੋਇਆ ਜੀ ਵੀ ਕਿੰਨਾ ਕਿੰਨਾ ਝੋਨਿਆਂ ਨੂੰ ਕੱਟ ਲੱਗਾ ਹਨਾ? ਕਦੀ ਕਿਸੇ ਸਰਕਾਰ 'ਚ ਦੇਖਿਆ ਅੱਜ ਤੱਕ ਤੁਸੀਂ?
ਸਰਕਾਰ ਵੀਰੇ, ਮੈਂ ਆਪਾਂ ਕਹਿੰਦੇ ਕਾਂਗਰਸ ਆਈ ਆ, ਅਕਾਲੀ ਆਈ, ਚੰਗੇ ਨੇ, ਸਾਡੀਆਂ ਫਸਲਾਂ ਟਾਈਮ ਸਿਰ ਦਿੱਤੀਆਂ ਨੇ ਬਈ। ਆਪਾਂ ਵੀ ਸਰਕਾਰਾਂ ਨੂੰ ਮਾੜਾ ਕਹੀਏ, ਜਿਹੜੀ ਇਹ ਸਰਕਾਰ ਆ ਆਮ ਆਦਮੀ ਪਾਰਟੀ, ਇਹ ਜ਼ੀਰੋ ਹੈ ਇਸ ਟਾਈਮ।
ਜ਼ੀਰੋ ਹੈ ਜੀ।
ਜੋ ਵਾਅਦਾ ਕਰਦਾ ਸੀ ਕੁਛ ਨਹੀਂ ਹੁੰਦਾ ਹੈਗਾ ਭਗਵੰਤ ਮਾਨ ਤੋਂ। ਸਭ ਇਹਦਾ ਫੈਸਲਾ ਤੁਸੀਂ ਐਂ ਦੇਖੋ, ਕੋਈ ਟਾਈਮ ਸਿਰ ਕੋਈ ਫਸਲ ਨਹੀਂ ਚੁੱਕੀ ਸਾਡੀ। ਘੱਟੋ ਘੱਟ ਸਾਨੂੰ ਹਫ਼ਤਾ 10 ਦਿਨ ਇਸ ਲੋਟ ਬੈਠਣਾ ਪਿਆ।
ਤੇ ਜੇ ਕਿਸੇ ਨੂੰ ਡੀਏਪੀ ਮਿਲੀ ਵੀ ਹੈ ਤੇ ਉਹਦੇ ਨਾਲ ਮਿਰਚ ਮਸਾਲਾ ਬੜਾ ਦੇਤਾ ਜੀ, ਤੁਹਾਨੂੰ ਪਤਾ।
ਦੇਤਾ, ਦੇਤਾ ਵੀਰੇ, ਬਹੁਤ ਕੁਛ, ਬਹੁਤ ਕੁਛ ਦਿੱਤਾ ਹੈ। 500-500 ਦਾ ਸਮਾਨ ਨਾਲ ਲਾਇਆ, 1000 ਦਾ ਲਾਇਆ।
ਕਿਸਾਨ ਪਰਾਲੀ ਮਚਾਉਂਦੇ ਤਾਂ ਦਿਸ ਗਏ ਸਰਕਾਰ ਨੂੰ।
ਹਾਂਜੀ, ਹਾਂਜੀ।
ਕਿਸਾਨ ਪਰਾਲੀ ਮਚਾਉਂਦੇ ਤਾਂ ਸਰਕਾਰ ਨੂੰ ਦਿਸ ਗਈ, ਜੀਰੀ ਨਹੀਂ ਦਿਸੀ ਕਿਸਾਨ ਦੀ, ਝੋਨਾ ਨਹੀਂ ਦਿਸਿਆ ਜਿਹੜਾ ਮੰਡੀ 'ਚ ਪਿਆ ਹੈਗਾ।
ਬਿਲਕੁਲ ਜੀ।
ਉਹ ਨਹੀਂ ਦਿਸਿਆ, 20-20 ਦਿਨ ਲਾਤੇ, ਪਰ ਪਰਾਲੀ ਦਿਸ ਗਈ।
ਪਰਾਲੀ ਦਿਸ ਗਈ ਜੀ। ਉਹਨਾਂ ਦੀਆਂ ਸੈਟਲਾਈਟਾਂ ਪਰਾਲੀ ਦੇਖ ਸਕਦੀਆਂ ਤੇ ਪਰ ਝੋਨਾ ਨਹੀਂ ਜਿਹੜਾ ਵਾਹ ਜੀ ਵਾਹ।
ਦੇਖ ਸਕਦੀਆਂ ਮੰਡੀਆਂ 'ਚ ਪਿਆ।
ਕਣਕ 'ਚ ਐਂ ਵੀ ਦੇਖ ਲੈਣ ਜੀ ਵੀ ਸੁੰਡ ਪੈ ਗਿਆ, ਜਿਹੜੇ ਨੇ ਪਰਾਲੀ ਵਿੱਚ ਉਹ ਕਰੀ ਆ, ਉਹਦੇ ਸੁੰਡਾ, ਹੁਣ ਉਹ ਨਹੀਂ ਸੁੰਡ ਨਹੀਂ ਦੀ ਰਿਹਾ ਸਰਕਾਰ ਨੂੰ।
ਬਿਲਕੁਲ ਜੀ, ਬਿਲਕੁਲ।
ਫਸਲਾਂ ਖਰਾਬ ਹੋ ਰਹੀਆਂ, ਦੁਬਾਰੇ ਕਣਕਾਂ ਵਾਹੁਣ ਲੱਗ ਰਹੇ ਆ ਜੀ।
ਹਾਂਜੀ ਹਾਂਜੀ।
ਪਹਿਲਾਂ DAP ਨਹੀਂ ਮਿਲੀ, ਉਹਦੇ ਕਰਕੇ ਹੁਣ ਸੁੰਡ ਪੈ ਗਿਆ। ਹੁਣ ਇਹਦਾ ਹੱਲ ਵੀ ਸਰਕਾਰ ਸਾਨੂੰ ਕਰਕੇ ਦੇ ਦੇ।
ਕਰਕੇ ਦੇਵੇ। 20 ਕਿੱਲੇ ਕਿਸਾਨ ਦੀ, ਸਾਡੇ ਆਵੇ ਵੀਰ ਦੀ 20 ਕਿੱਲੇ ਜ਼ਮੀਨ ਸਾਰੀ ਸਭ ਖਤਮ ਕਰ ਗਿਆ ਬਾਈ ਜੀ। ਉਹਨੇ ਪਰਾਲੀ ਵਿੱਚ ਵਾਹੀ ਸੀ। ਤੇ ਕਿਸਾਨ ਦਾ ਕਹਿ ਦਿੰਦੇ ਆ ਵੀ ਧੂਆਂ।
ਹਾਂ ਜੀ।
ਤੇ ਜਿਹੜਾ ਦਿੱਲੀ 'ਚ ਨੇ ਨਾ ਧੂਆਂ ਵੱਡੀਆਂ
ਫੈਕਟਰੀਆਂ ਦਾ ਧੂਆਂ ਨਹੀਂ ਸਰਕਾਰ ਨੂੰ ਦੀਂਦਾ ਜੀ, ਆਪਣਾ ਕਿਸਾਨਾਂ ਦਾ ਧੂਆਂ ਦੀਂਦਾ ਹੈ। ਹੁਣ ਇਹਨਾਂ ਨੂੰ ਸਰਕਾਰ ਨੂੰ ਸੁੰਡ ਵੀ ਦੀਣਾ ਚਾਹੀਦਾ ਨਾ। ਹੁਣ ਲਾਈਟਾਂ ਕਿੱਧਰ ਗਈਆਂ ਉਹਨਾਂ ਦੀਆਂ ਜੀ? ਸਾਡੀ ਕਣਕ ਖਰਾਬ ਹੋਣ ਲੱਗ ਰਹੀ ਆ।
ਹਾਂਜੀ।
ਪਹਿਲਾਂ ਮਸਾਂ ਸਾਨੂੰ ਰੇਹ ਮਿਲੀ ਆ, ਸਾਨੂੰ ਪਤਾ ਅਸੀਂ ਨੇ ਕਿਵੇਂ ਪੂਰੀ ਕਰੀ ਹੈ ਜੀ। ਹੁਣ ਸੁੰਡ ਕਾਹਤੋਂ ਨਹੀਂ ਦੀ ਰਿਹਾ? ਅਸੀਂ ਵਾਹਣਾ ਆਪਦੇ ਕਣਕਾਂ ਵਾਹ ਰਹੇ ਆ, ਉਹ ਵੀ ਸਰਕਾਰ ਨੂੰ ਦੇਖਣਾ ਚਾਹੀਦਾ ਜੀ।
ਬਿਲਕੁਲ ਜੀ।
ਫਿਰ ਜੇ ਪਰਾਲੀ ਚੁਕਾਈ ਆ, ਪਰਾਲੀ ਟਾਈਮ ਸਿਰ ਚੱਕੀ ਨਹੀਂ, ਫਿਰ ਵਿੱਚ ਅਸੀਂ ਨੂੰ ਕਿੱਥੋਂ ਅਸੀਂ ਸਬਸਿਡੀਆਂ ਭਰੀਆਂ ਨੇ, ਮੈਨੂੰ ਹਜੇ ਤੱਕ ਸਬਸਿਡੀ ਨਹੀਂ ਆਈ ਜੀ। 3 ਕਿੱਲੇ ਸਬਸਿਡੀ ਭਰ ਚੁੱਕਿਆ ਮੈਂ ਸੁਪਰ ਸੀਡਰ ਦੀ।
ਇਹਨਾਂ ਦੇ ਬੰਦੀ
ਮੈਂ ਕਿਸਾਨ ਆ 4 ਕਿੱਲਿਆਂ ਦਾ ਜੀ, ਮੈਂ ਕਿੱਥੋਂ ਲੈ ਲੂੰਗਾ?
ਲੈ ਲਓ।
ਲੋਕ ਲੈ ਜਾਂਦੇ ਨੇ।
ਵੱਡੇ ਲੋਕਾਂ ਨੂੰ ਸਬਸਿਡੀ ਮਿਲ ਜਾਂਦੀ ਹੈ, ਸਾਨੂੰ ਕੁਝ ਵੀ ਨਹੀਂ ਮਿਲਿਆ। 3 ਕਿੱਲੇ ਸਬਸਿਡੀ ਭਰ ਚੁੱਕਿਆ ਜੀ ਮੈਂ।
ਵਾਹ ਜੀ।
ਮੈਂ ਸਬੂਤ ਵੀ ਦੇ ਸਕਦਾ ਉਹਦਾ ਸਬਸਿਡੀ ਦਾ।
ਦੱਸੋ ਜੀ, ਤਿੰਨ ਵਾਰ ਵੀਰ ਨੇ ਸਬਸਿਡੀ ਭਰੀ ਹੈ ਜੀ। ਬਿਲਕੁਲ ਖਤਮ ਆ ਕੰਮ ਕਿ ਇਹਨਾਂ ਦਾ?
ਖਤਮ ਆ ਜੀ। ਮੈਨੂੰ ਇੱਕ ਗਿੱਲ ਵੀ ਨਹੀਂ ਆਈ, ਮੈਨੂੰ ਜ਼ੀਰੋ ਡਰਿਲ ਆ ਗਈ। ਜ਼ੀਰੋ ਡਰਿਲ ਤਾਂ ਮੇਰੇ ਲਵੇ 10 ਸਾਲ ਪਹਿਲਾਂ ਪਈ ਹੈ ਜੀ, ਮੈਂ ਉਹਦਾ ਕੀ ਕਰਨਾ?
ਬਿਲਕੁਲ ਜੀ।
ਸਾਨੂੰ ਤਾਂ ਕਹਿੰਦੇ ਪਰਾਲੀ ਵਿੱਚ ਦਿਓ, ਸਾਨੂੰ ਸੁਪਰ ਸੀਡਰ ਦੇ ਦੇਣਾ।
ਹਾਂਜੀ ਹਾਂਜੀ।
ਹੁਣ 2.5 ਲੱਖ ਦਾ ਕਰ ਰੱਖਿਆ ਕਿਸੇ ਨੇ, 2.80 ਦਾ ਕਰ ਰੱਖਿਆ।
ਕਰਨ ਸਬਸਿਡੀ ਦੇਣ ਟਰੈਕਟਰਾਂ ਤੇ, ਜਿਹੜੇ ਇੱਕ ਟਰੈਕਟ ਦੇ ਵਿੱਚ 25 ਤੋਂ ਲੈ ਕੇ 32 33 ਕੁਇੰਟਲ ਤੱਕ ਵਜਨ ਹੁੰਦਾ ਹੈ।
ਬਿਲਕੁਲ ਜੀ।
ਜੇ ਲੋਹੇ ਵਾਲਾ ਰੇਟ ਲਾਈਏ ਟਰੈਕਟ ਦਾ, ਜੇ 10,000 ਨੂੰ ਵੀ ਕੁਇੰਟਲ ਲਾਉਂਦੇ ਤਾਂ ਲਾ ਲਓ ਕਿੰਨੇ, 3 ਲੱਖ ਰੁਪਏ ਦਾ ਬਣੂਗਾ।
ਜੀ ਜੀ। ਬਿਲਕੁਲ ਜੀ, ਬਿਲਕੁਲ।
1.5 ਲੱਖ ਰੁਪਏ ਦਾ।
ਹੁਣ ਮੈਂ 4 ਕਿੱਲਿਆਂ ਦਾ ਕਿਸਾਨ ਆ ਜੀ, ਮੈਂ ਵੱਡਾ ਟਰੈਕਟਰ ਕਿੱਥੋਂ ਲੈ ਲੂੰਗਾ ਜੀ?
ਬਿਲਕੁਲ ਜੀ।
ਠੀਕ ਹੈ ਜੀ, ਚਲੋ ਮੈਂ ਸਬਸਿਡੀ ਭਰ ਚੁੱਕਿਆ, ਮੈਂ ਟਰੈਕਟਰ ਵੀ ਲੈ ਲੈਂਦਾ ਕਿਸੇ ਔਖਾ ਸੌਖਾ ਹੋ ਕੇ ਜੀ, ਪੈਸੇ ਚੱਕ ਲੈਂਦਾ ਵਿਆਜ ਤੇ।
ਬਿਲਕੁਲ।
ਪਰ ਮੈਨੂੰ ਸਬਸਿਡੀ ਤਾਂ ਦੇ ਦੇਣ ਜੀ।
ਸਬਸਿਡੀ ਜ਼ਰੂਰੀ ਹੈ ਜੀ।
ਠੀਕ ਹੈ ਜੀ, ਸਾਡੀ ਪਰਾਲੀ ਤਾਂ ਦੀ ਗਈ ਇਹਨਾਂ ਨੂੰ, ਸਾਨੂੰ ਐਂ ਕਾਹਤੋਂ ਨਹੀਂ ਉਹਨਾਂ ਨੂੰ ਦਿੰਦੀ ਵੀ ਸਬਸਿਡੀ ਭਰੀ ਹੋਈ ਹੈ ਸਾਡੀ।
ਵਾਹ ਜੀ ਵਾਹ, ਖਰੀ ਗੱਲ ਆ ਜੱਟਾ, ਬਹੁਤ ਵਧੀਆ ਛੋਟੇ ਨੇ ਜਾਣਕਾਰੀ ਵੀ ਸਬਸਿਡੀ ਉਹਦੀਆਂ ਸੈਟਲਾਈਟਾਂ ਸਾਰਾ ਕੁਝ ਦੱਸ ਸਕਦੀਆਂ ਵਾ ਵੀ ਵੀਰਾਂ ਦਾ ਵੀ ਇਹ ਕਿਉਂ ਨਹੀਂ ਦਿਸੀ, ਇਹ ਗੱਲ ਖਰੀ ਆ ਜੀ। ਤੇ ਜਿਹੜੇ ਆਂਦੇ ਵੀ ਕਰਜ਼ੇ ਮਾਫ ਹੋਇਆ ਬਾਈ ਜੀ ਕਿਸੇ ਦਾ ਤੁਹਾਡੇ ਇਲਾਕੇ 'ਚ ਕਿਸੇ ਕਿਸਾਨ ਦਾ?
ਬਿਲਕੁਲ ਝੂਠ ਹੈ ਕਿਸੇ ਦਾ।
ਵੱਢੀ ਜਾਂਦੇ ਆ ਜੀ।
ਬਹੁਤ ਲੰਬੇ ਸਮੇਂ ਤੋਂ ਕੱਢ ਕੇ ਦੇਖ ਲਓ, ਕਿਸੇ ਦੇ 5 ਰੁਪਏ ਨਹੀਂ ਇਹਨਾਂ ਤੋਂ ਮਾਫ ਸਮਝਿਆ, ਲੈ ਗਏ ਕਿਸਾਨਾਂ ਤੋਂ ਇਹ ਢੰਗ ਨਾਲ ਪੈਸੇ।
ਮਾਫ ਹੋਏ ਹੈ ਨਾ। ਬਿਲਕੁਲ ਜੀ, ਬਿਲਕੁਲ।
ਢੰਗ ਨਾਲ।
ਇੱਕ ਵਿੱਚ ਲੋਕਾਂ ਨੂੰ ਮੋਦੀ ਨੇ 2000 ਪਾਤਾ ਜੀ, ਬਸ ਉਹ ਕਹਿਤਾ ਵੀ 2000 ਆ ਗਿਆ, ਉਹ 2000 ਦੇ ਤਾਂ ਸਾਨੂੰ, ਉਹ ਵੀ ਸਾਡੇ ਹੀ ਆ 2000, ਸਾਥੋਂ ਹੀ ਟੈਕਸ ਲੱਗ ਰਿਹਾ ਉਹ ਸਾਨੂੰ।
ਆਇਆ ਨਹੀਂ ਉਹ ਵੀ।
ਬਿਲਕੁਲ ਜੀ।
ਸਾਡੀ 2000 ਆ, ਉਹ ਸਾਨੂੰ ਇਹ ਵਾਪਸ ਕਰਤਾ, ਇੱਕ ਮੋਦੀ ਦਾ ਨਾਮ ਪਾਤਾ।
ਬਿਲਕੁਲ ਜੀ, ਬਿਲਕੁਲ। ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਭਰਾ ਨੌਜਵਾਨ ਵੀਰਾਂ ਨੂੰ?
ਨੌਜਵਾਨ ਵੀਰਾਂ ਨੂੰ ਅਸੀਂ ਤਾਂ ਇਹ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਉਰੇ ਵੱਧ ਤੋਂ ਵੱਧ ਪਹੁੰਚੋ, ਆਪਾਂ ਨੂੰ ਅੱਜ ਆਪਾਂ ਨੇ ਕਿਸਾਨੀ ਤੇ ਜਵਾਨੀ ਦੋ ਚੀਜ਼ਾਂ ਬਚਾਉਣੀਆਂ ਨੇ ਜੀ।
ਵਾਹ ਜੀ ਵਾਹ, ਬਹੁਤ ਵਧੀਆ, ਧੰਨਵਾਦ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਵੀਰ ਨੇ। ਵੇਖੋ ਵੀ ਜਿਹੜਾ ਇਹ ਸਰਕਾਰ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ ਜੀ, ਬਹੁਤ ਗਲਤ ਗੱਲ ਹੈ ਜੀ। ਤੇ ਜਿਹੜਾ ਵੇਖੋ ਵੀਰ ਨੇ ਤਿੰਨ ਵਾਰ ਸਬਸਿਡੀ ਭਰੀ ਆ ਤੇ ਬਿਲਕੁਲ ਨਹੀਂ ਮਿਲੀ, ਕਿਉਂਕਿ ਮਾੜੇ ਕਿਸਾਨ ਜਿਹੜਾ 4 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ ਕਿਸਾਨ ਆ ਬਾਈ ਜੀ, ਉਹਨਾਂ ਨੂੰ ਉਹ ਨਹੀਂ ਦੇਖਦੇ। ਤੇ ਜਿਹੜੇ ਸਬਸਿਡੀ ਵੀ ਵੱਡੇ ਵੱਡੇ ਮਗਰਮੱਛ, ਕੋਈ 100 ਕਿੱਲੇ ਵਾਲਾ ਤੇ ਕੋਈ 200 ਕਿੱਲੇ ਵਾਲਾ, ਤਗੜੇ ਬੰਦਿਆਂ ਨੂੰ ਮਿਲਦੀਆਂ ਜੀ। ਤੇ ਵੀਰ ਆਂਹਦਾ ਸਬੂਤ ਦੇ ਦੂੰਗਾ ਬਾਈ ਆਂਹਦਾ ਵੀ ਤਿੰਨ ਵਾਰ ਜਿਹੜੀ ਮੈਂ ਸਬਸਿਡੀ ਭਰੀ ਸੀ ਡਰਿਲ ਸੁਪਰ ਸੀਡਰ ਲੈਣ ਵਾਸਤੇ ਕਿ ਸੁਪਰ ਸੀਡਰ ਲੈਣ ਵਾਸਤੇ ਜੀ।
ਸੁਪਰ ਸੀਡਰ ਲੈਣ ਵਾਸਤੇ ਜੀ। ਜ਼ੀਰੋ ਡਰਿਲ ਆ ਗਈ ਜੀ, ਮੈਂ ਉਹਦਾ ਕੀ ਕਰਨਾ ਸੀਗਾ, ਉਹਦਾ ਮੈਂ 10 ਸਾਲ ਪਹਿਲਾਂ ਲੈ ਚੁੱਕਿਆ।
ਲੈ ਚੁੱਕਿਆ ਜੀ ਆਪਣਾ ਟਰੈਕਟਰ ਹੈ ਜੀ।
ਹਾਂਜੀ,
ਦੇਖੋ ਆ 3630 ਵੇਖੋ ਲੱਗਾ ਝੰਡਾ ਤੇ ਚੜ੍ਹਦੀ ਕਲਾ 'ਚ ਬਾਈ ਜੀ ਡਟੇ ਹੋਏ ਆ। ਤੇ ਅੱਗੇ ਨਾਲੋਂ ਵੀ ਇਰਾਦੇ ਬਾਈਆਂ ਦਾ ਹੌਸਲੇ ਟੁੱਟੇ ਨਹੀਂ, ਸਗੋਂ ਹੋਰ ਮਜ਼ਬੂਤ, ਬਿਲਕੁਲ ਜੀ,
ਬੁਲੰਦ ਬਹੁਤ ਮਜ਼ਬੂਤ ਹੋਇਆ ਜੀ। ਪਰ ਅਸੀਂ ਸਰਕਾਰ ਦਾ ਦੇਖ ਲਈ, ਸਰਕਾਰ ਸਾਥੋਂ ਡਰ ਚੁੱਕੀ ਹੈ ਹੁਣ।
ਬਿਲਕੁਲ ਜੀ, ਬਿਲਕੁਲ ਜੀ। ਵੇਖੋ ਡੱਲੇਵਾਲ ਸਾਹਿਬ ਗ੍ਰਿਫਤਾਰ ਕਰਕੇ ਲੈ ਗਿਆ ਤੇ ਹੌਸਲੇ ਕਿਵੇਂ ਆਪਣੇ?
ਬੁਲੰਦ ਆ ਜੀ, ਕੋਈ ਚੱਕਰ ਨਹੀਂ, ਉਹਨਾਂ ਨੂੰ ਕੁਝ ਨਹੀਂ ਹੁੰਦਾ ਜੀ, ਉਹ ਆਉਣਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਸਰਕਾਰ ਨੂੰ ਇੰਨਾ ਪਤਾ ਲੱਗ ਗਿਆ ਸਾਨੂੰ ਵੀ ਸਰਕਾਰ ਸਾਥੋਂ ਡਰ ਗਈ।
ਡਰ ਗਈ ਹੈ ਜੀ।
ਹਾਂ।
ਧੰਨਵਾਦ ਜੀ, ਬਹੁਤ ਵਧੀਆ ਵੀਰ ਜਾਣਕਾਰੀ ਦਿੱਤੀ ਹੈ। ਬਾਕੀ ਤੁਸੀਂ ਦੇਖ ਸਕਦੇ ਆ ਵੀ ਕਿੰਨੇ ਕਿਸਾਨ ਜਿਹੜੇ ਅਜੇ ਬਾਈ ਜੀ ਪਹੁੰਚ ਰਹੇ ਆ ਤੇ ਬਾਕੀ ਸਾਰਾ ਤੁਹਾਨੂੰ ਲਾਈਵ ਦਿਖਾਈ ਜਾਵਾਂਗੇ ਜੋ ਜੋ ਸਿਸਟਮ ਵੀ ਚੱਲਿਆ। ਆਹ ਕਿਸਾਨਾਂ ਦੇ ਰਹਿਣ ਬਸੇਰੇ ਆ ਜੀ ਅਲੱਗ, ਇੱਧਰ ਸਿੱਧੂਪੁਰ, ਇੱਧਰ ਕੋਟ ਬੁੱਢਾ ਜਥੇਬੰਦੀ ਦੇ ਜੀ। ਤੇ ਬਾਕੀ ਆਹ ਦੇਖ ਸਕਦੇ ਆ ਟਰਾਲੀਆਂ ਵੱਧ ਤੋਂ ਵੱਧ ਕਿੰਨੀ ਵੱਡੀ ਗਿਣਤੀ 'ਚ ਜਿਹੜੇ ਇੱਥੇ ਕਿਸਾਨ ਬਾਈ ਜੀ ਪਹੁੰਚ ਰਹੇ ਆ। ਤੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ। ਤੇ Dilbag Randhawa Sabhra ਆਪਣਾ ਪੇਜ ਹੈ ਜੀ, ਉਹਨੂੰ ਵੀ ਫੋਲੋ ਕਰ ਲਓ ਜੀ।